ਜਿਵੇਂ ਕਿ ਬਾਦਲਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਸਿੱਧੀ ਟੱਕਰ ਲੱਗ ਚੁੱਕੀ ਹੈ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿ ਕਿ ਸੁਖਵੀਰ ਸਿੰਘ ਬਾਦਲ ਨੂੰ ਚੱਕਣਾ ਚਾਹੀਦਾ ਹੈ ਆਹ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਦਾ ਵੀ ਵਿਚਾਰ ਪੈ ਚੁੱਕਿਆ ਉਹਨਾਂ ਨੂੰ ਦਰਸਲ ਦੇ ਵਿੱਚ ਇੱਕ ਗੱਲ ਦੀ ਭਲਕ ਲੱਗ ਚੁੱਕੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਇੱਕ ਤਾਜ਼ਾ ਬਿਆਨ ਆ ਚੁੱਕਿਆ ਉਹ ਮੈਂ ਤੁਹਾਨੂੰ ਅੱਜ ਸੁਣਾਉਣ ਵੀ ਜਾ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਇਹਨਾਂ ਨੂੰ ਨਹੀਂ ਛੱਡੂੰਗਾ ਪਰ ਦੂਜੇ ਪਾਸੇ ਜਿਹੜੇ ਇਹਨਾਂ ਦੇ ਵਕੀਲ ਨੇ ਉਹਨਾਂ ਨੇ ਵੀ ਆਪਣੀ ਇੱਕ ਬਹੁਤ ਵੱਡੀ ਤਿਆਰੀ ਕਰ ਲਈ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਕਰ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਰਹਿਆ ਕਰਵਾ ਲਿਆ ਤਾਂ ਠੀਕ ਆ ਤੇ ਨਹੀਂ ਪੰਜਾਬ ਦੀ ਸਰਕਾਰ ਕੁਝ ਵੱਡਾ ਕਰਨ ਜਾ ਰਹੀ ਹੈ ਪਰ ਪੰਜਾਬ ਦੀ ਸਰਕਾਰ ਕੀ ਕਰਨ ਜਾ ਰਹੀ ਹੈ ਇੱਕ ਤਾਂ ਪਹਿਲੀ ਖਬਰ ਇਹ ਵੀ ਦਿਖਾਵਾਂਗੇ ਔਰ ਦੂਜੀ ਖਬਰ ਸੁਖਬੀਰ ਸਿੰਘ ਬਾਦਲ ਆ ਜਿਹੜੇ ਉਹਨਾਂ ਨੂੰ ਵੀ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਕਹਿੰਦੇ ਜੀ ਇਹੀ ਲੀਡਰ ਆ ਬਾਦਲਾਂ ਦਾ ਚੀਨੇ ਪੰਜਾਬ ਦੇ ਅੰਦਰ ਚਿੱਟਾ ਵੜਾ ਤੇ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਮਾਂ ਦਾ ਦੇਖੋ ਸਾਰੇ ਪੰਜਾਬੀ ਜਾਗਦੇਵੇਂ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹਣਾ ਕਿ ਦੇਖੋ ਸੇ ਕਾਮਦਦ ਇਹਨਾਂ ਲੋਕਾਂ ਨੇ ਘਾੜ ਕੀਤਾ ਹੀ ਸੀ ਬਹੁਤ ਸਾਰੀ ਵਾਰ ਅਕਾਲ ਤਖਤ ਸਾਹਿਬ ਜਾ ਕੇ ਮਾਫੀਆਂ ਵੀ ਮੰਗੀਆਂ ਇਹਨਾਂ ਦੇ ਵੱਡੇ ਬਾਦਲ ਨੇ ਵੀ ਮੰਗੀਆਂ ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ ਪੰਜਾਬ ਦੀਆਂ ਮਾਮਾਂ ਦੀਆਂ ਕੁੱਖਾਂ ਉਜਾੜ ਦਿੱਤੀਆਂ ਇਹਨਾਂ ਲੋਕਾਂ ਨੇ ਆ ਹੁਣ ਪੰਜਾਬ ਦੀ ਸਰਕਾਰ ਬਹੁਤ ਵੱਡੇ ਐਕਸ਼ਨ ਮੋੜ ਦੇ ਵਿੱਚ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਦੇ ਅੰਦਰ ਸਿੱਟਿਆ ਜਾਵੇ ਪਰ ਦੂਜੇ ਪਾਸੇ ਵਿਕਰਮ ਮਜੀਠੀਏ ਦੇ ਵਕੀਲ ਹੈ ਜਿਹੜੇ ਉਹਨਾਂ ਨੇ ਇੱਕ ਦਲੀਲ ਪੇਸ਼ ਕੀਤੀ ਹੈ ਹਾਈ ਕੋਰਟ ਦੇ ਅੰਦਰ আর ਦੂਜੇ ਪਾਸੇ 14 ਦਿਨਾਂ ਤੱਕ ਮਜੀਠੀਏ ਨੂੰ ਹੋਰ ਜਿਹੜੀ ਕਿ ਉਹਨਾਂ ਦੀ ਸਜ਼ਾ ਵਧਾ ਦਿੱਤੀ ਗਈ ਹੈ ਜੇਲ੍ਹ ਦੇ ਅੰਦਰ ਰੱਖਿਆ ਜਾਣਾ ਪਰ ਉਸ ਤੋਂ ਵੀ ਬਾਅਦ ਖਲਾਅ ਦੇਣ ਵਾਲੀ ਖਬਰ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਦੇ ਮੂੰਹੋਂ ਕਿ ਭਾਈ ਨਾ ਤਾਂ ਅਸੀਂ ਮਜੀਠੀਆਂ ਨੂੰ ਛੱਡਾਂਗੇ ਔਰ ਨਾ ਇਹਨਾਂ ਵਾਦਲਾਂ ਨੂੰ ਇਹੀ ਬਾਦਲ ਇਹੀ ਪਰਿਵਾਰ ਪੂਰੇ ਪੰਜਾਬ ਦਾ ਬੇੜਾ ਡੋਬਿਆ ਇਹਨਾਂ ਲੋਕਾਂ ਨੇ ਲੋਕ ਤਾਂ ਵੀ ਕਰੇ ਕਹਿੰਦੇ ਜਿਹੜੇ ਇਹਨਾਂ ਦੇ ਵਕੀਲ ਨੇ ਇਹਨਾਂ ਨੂੰ ਵੱਡੀ ਬੁਰਕੀ ਸਿੱਟੀ ਜਾਂਦੀ ਐ ਇਸ ਕਰਕੇ ਪੰਜਾਬ ਦੇ ਤਸਕਰਾਂ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਮਰ ਰਹੇ ਸੀ ਪੰਜਾਬ ਦੀਆਂ ਮਾਂ ਮਾਂ ਰੋ ਰਹੀਆਂ ਨੇ ਅੱਜ ਵੀ ਉਹ ਕਹਿੰਦੀਆਂ ਵਿਕਰਮ ਮਜੀਠੀਆ ਬਾਹਰ ਨਹੀਂ ਆਉਣਾ ਚਾਹੀਦਾ ਤੁਸੀਂ ਇਸ ਵੀਡੀਓ ਦੇ ਥੱਲੇ ਜਿਹੜੀ ਵੀਡੀਓ ਉਦੇ ਕਮੈਂਟ ਵੜ ਕੇ ਚੈੱਕ ਕਰੋ ਕਿ ਪੰਜਾਬ ਦੇ ਲੋਕ ਕਹਿੰਦੇ ਕਾਲੇ ਪਾਣੀ ਭੇਜੋ ਕੋਈ ਕਹਿੰਦਾ ਮਜੀਠੀਏ ਨੂੰ ਫਾਂਸੀ ਲਾ ਦਿਓ ਕੋਈ ਕਹਿੰਦਾ ਬਾਦਲਾਂ ਨੂੰ ਜੇਲ੍ਹ ਦੇ ਵਿੱਚ ਧੱਕ ਦਿਓ ਬਹੁਤ ਸਾਰੀਆਂ ਪੰਜਾਬ ਦੇ ਵਿੱਚੋਂ ਥਿਉਰੀਆਂ ਸੀ ਪਰ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਲਈ ਕੀ ਕਹਿ ਰਿਹਾ ਪਹਿਲੀ ਖਬਰ ਤੁਸੀਂ ਇਹ ਸੁਣੋ ਉਸ ਤੋਂ ਬਾਅਦ ਬਾਦਲਾਂ ਦੀ ਖਬਰ ਸੁਣਾਵਾਂਗੇ ਕਿ ਹੋਇਆ ਕੀ ਹੈ ਸੁਣੋ ਲੀਡਰ ਸਾਡੇ ਪੰਜਾਬ ਆਪ ਮਹਿਫਲਾ ਲਾਉਂਦੇ ਆਪ ਮੈਲ ਪਾਉਂਦੇ ਆ ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ ਵਿੱਚੇ ਹੀ ਕਾਂਗਰਸੀ ਵਿੱਚੇ ਬੀਜੇਪੀ ਵਾਲੇ ਵਿੱਚੇ ਅਕਾਲੀ ਨਾਲ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਜੀ ਪਹਿਲਾਂ ਨੱਪੀ ਜਾਂਦੇ ਆ ਹੁਣ ਉਹ ਪੈਰ ਨਾਪਿਆ ਹਜੇ ਦੇਰ ਚੱਲਣਾ ਦਲੀਆ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਘਰ ਚਰਸਾ ਪਾ ਕੇ ਖਿੱਚ ਕੇ ਲੱਗ ਜਾਵਾਂਗੇ ਅਸੀਂ ਇਹਦੀਆਂ ਲੱਤਾਂ ਬੰਨ ਕੇ ਨੂੰ ਘਰੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨਹੀਂ ਨਸਲ ਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾ ਦਿੱਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਮੱਥੇ ਦੇ ਉੱਤੇ ਚਿੱਟੇ ਦਾ ਕਲੰਕ ਲਾ ਦਿੱਤਾ ਪੂਰਾ ਪੰਜਾਬ ਬਦਨਾਮ ਕਰਕੇ ਰੱਖ ਦਿੱਤਾ ਇਹਨਾਂ ਅਕਾਲੀਆਂ ਨੇ ਇਹਨਾਂ ਪ੍ਰਧਾਨਾਂ ਨੇ ਜਿਹੜਾ ਇਹਨਾਂ ਦਾ ਸੁਖਵੀਰ ਬਾਦਲ ਕਹਿੰਦਾ ਮੈਂ ਪ੍ਰਧਾਨ ਅਕਾਲੀ ਦਲ ਪਾਰਟੀ ਬਚਾ ਦਿਓ ਜੀ ਬੜਾ ਜ਼ੋਰ ਲਾ ਲਾ ਭਾਸ਼ਣ ਦਿੰਦਾ ਇਹਨਾਂ ਬੰਦਿਆਂ ਨੇ ਤੇ ਇਹਨਾਂ ਅਕਾਲੀਆਂ ਤੇ ਇਹਨਾਂ ਮਜੀਠੀਆਂ ਨੇ ਪੰਜਾਬ ਦੇ ਇਕੱਲੇ ਇਕੱਲੇ ਪਰਿਵਾਰ ਨੂੰ ਬਰਬਾਦ ਕੀਤਾ ਆ ਜੈਸੇ ਕਰਕੇ ਨਾ ਲੋਕਾਂ ਨੂੰ ਮੋਟੀ ਸਜ਼ਾ ਮਿਲੀ ਆ ਦੇਖੋ ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੀ ਪਾਟੜ ਪੈ ਚੁੱਕੀ ਆ ਹੋਰ ਪੰਜਾਬ ਦਾ ਮੁੱਖ ਮੰਤਰੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਨੂੰ ਸ਼ਿਫਟ ਕਰੂਗਾ ਇਹ ਗੱਲ ਤੁਸੀਂ ਯਾਦ ਰੱਖਿਓ ਪੰਜਾਬ ਵਾਲੇ ਗੱਲ ਕੋਈ ਫੇਕ ਨਹੀਂ ਹੈਗੀ ਔਰ ਨਾ ਹੀ ਕੋਈ ਹਵਾ ਦੇ ਵਿੱਚ ਤੀਰ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਜਿਹੜੀ ਇਹਨੂੰ ਵੀ ਪੜਿਆ ਕਰੋ ਪੰਜਾਬ ਦੇ ਲੋਕ ਕਮੈਂਟ ਕੀ ਕਰ ਰਹੇ ਨੇ ਇਸ ਵੀਡੀਓ ਦੇ ਜਿਹੜੀ ਥੱਲੇ ਵੀਡੀਓ ਮਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਉਹਦੇ ਵਿੱਚ ਲੋਕ ਕਹਿ ਰਹੇ ਨੇ ਕਹਿੰਦੇ ਜੀ ਕਾਲੇ ਪਾਣੀ ਭੇਜਣਾ ਚਾਹੀਦਾ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ ਪੰਜਾਬ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹ ਰੋਜ਼ ਜਾਂਦੇ ਆ ਕਹਿੰਦੇ ਜੀ ਸੰਤਾ ਮਿਲਣ ਨਹੀਂ ਦਿੱਤਾ ਜਾ ਰਿਹਾ ਤੁਸੀਂ ਇਹ ਦੇਖੋ ਵੀ ਨਾਨਕੇ ਬੈਠਾ ਮਜੀਠੀਆ ਪੰਜਾਬ ਦੀਆਂ ਲੋਕਾਂ ਦੀਆਂ ਮਾਵਾਂ ਦੀਆਂ ਕੁੱਖਾ ਉਜਾੜ ਕੇ ਹੁਣ ਜੇਲ੍ਹ ਦੇ ਵਿੱਚ ਜੇਕਰ ਬੰਦ ਕਰ ਦਿੱਤਾ ਹੈ ਇੰਨਾ ਲੋਕਾਂ ਨੇ ਬਹੁਤ ਵੱਡਾ ਪਚਾਲ ਆ ਗਿਆ ਪਤਾ ਨਹੀਂ ਇਹੋ ਜੇ ਪੰਜਾਬ ਦੇ ਵਿੱਚੋਂ ਕਿਹਨੇ ਇੱਕ ਤਸਕਰ ਬੰਦਾ ਜੇਲ੍ਹਾਂ ਦੇ ਵਿੱਚ ਤੇ ਫਿਰ ਉਹਨਾਂ ਦੇ ਪਰਿਵਾਰ ਤਾਂ ਹਰ ਰੋਜ਼ ਜਾਂਦੇ ਨਹੀਂ ਵਿਕਰਮ ਮਜੀਠੀਆ ਕਹਿੰਦੇ ਜੀ orange ਕੈਟਾਗਰੀ ਦਾ ਬੰਦਾ ਤੇ ਜਿਹੜਾ ਇਹ orange ਕੈਟਾਗਰੀ ਦਾ ਬੰਦਾ ਪੰਜਾਬ ਦੀਆਂ ਮਾਮਾਂ ਦੀਆਂ కుੱਖਾਂ ਜਾਰੇ ਇਹ ਕਿਹਨੂੰ ਇਹਨੇ ਅਧਿਕਾਰ ਦਿੱਤਾ ਹੈ ਇਹ ਬਾਦਨਾ ਦਾ ਚੋਲਾ ਤੇ ਹੁਣ ਬਾਦਨਾ ਤੇ ਵੀ ਐਕਸ਼ਨ ਹੋਣ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਦਾ ਬਾਦਲ ਦੀ ਘਰ ਵਾਲੀ ਜਾਨੀ ਹਰ ਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਖੁਦ ਜਿਹੜਾ ਇਹਨਾਂ ਦਾ ਪ੍ਰਧਾਨ ਕਮਾਉਂਦਾ ਸੁਖਵੀਰ ਬਾਦਲ ਉਹ ਦੋਵਾਂ ਜਣਿਆਂ ਨੇ ਭਾਈ ਪੂਰੇ ਪ੍ਰਸ਼ਾਸਨ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਦੇਖੋ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣ ਦੀ ਯਰਤ ਜਦੋਂ ਇਹ ਮੁੱਖ ਮੰਤਰੀ ਸੀ ਪੰਜਾਬ ਦੇ ਲੋਕ ਕਹਿੰਦੇ ਸੀ ਕਹਿੰਦੇ ਵੱਡਾ ਬਾਦਲ ਤਾਂ ਬੰਦੇ ਮਰਵਾ ਦਿੰਦਾ ਸੀ ਜੇਕਰ ਕੋਈ ਅਫਸਰ ਗੱਲ ਨਹੀਂ ਮੰਨਦਾ ਸੀ ਕਹਿੰਦੇ ਉਹਨੂੰ ਹਟਾਉਣ ਦਾ ਕੰਮ ਐਂ ਹੀ ਕਰ ਦਿੰਦਾ ਸੀ ਚੁਟਕੀ ਦਾ ਕੰਮ ਸੀ ਉਹਦੇ ਲਈ ਕੁਝ ਨਹੀਂ ਕਹਿੰਦਾ ਸੀ ਸਿੱਧਾ ਖਤਮ ਕਰਵਾਉਂਦਾ ਸੀ ਇਹ ਪੰਜਾਬ ਦੇ ਬਜ਼ੁਰਗਾਂ ਤੋਂ ਬਹੁਤ ਸਾਰੀਆਂ ਤੁਸੀਂ ਵੀ ਗੱਲਾਂ ਸੁਣੀਆਂ ਨੇ ਪਰ ਇਹਦਾ ਸੱਚ ਆ ਭਾਈ ਕਿ ਬਾਦਨਾ ਨੇ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਦੱਬ ਕੇ ਆਪਣਾ ਮਹਿਲ ਖੜਾ ਕੀਤਾ ਐਸ ਕਰਕੇ ਉਹਨਾਂ ਦੇ ਛੋਟੇ-ਛੋਟੇ ਬੱਚੇ ਬੋਲਦੇ ਨੇ ਕਹਿੰਦੇ ਅਸੀਂ ਪੰਜਾਬ ਤੇ ਰਾਜ ਕਰਨਾ ਤੇ ਪੰਜਾਬ ਦੇ ਲੋਕਾਂ ਦਾ ਉਸ ਗੱਲਾਂ ਨੂੰ ਸੁਣ ਕੇ ਖੂਨ ਮਚਦਾ ਜੋ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਘਾਣ ਕਰ ਚੁੱਕੇ ਹੁਣ ਫੇਰ ਤੋਂ ਕਹਿੰਦੇ ਸਾ ਕਹਿੰਦੇ ਜੀ ਸਾਡੇ ਦਾ ਪੁੱਤ ਬੜੋਤਿਆਂ ਦੀ ਰੋਟੀ ਬਣ ਚੁੱਕੀ ਐ ਫੇਰ ਵੀ ਕਹਿੰਦੇ ਸਾਡੇ ਪੋਤਿਆਂ ਨੇ ਜੱਜ ਸਾਡੇ ਬੜੋਤਿਆਂ ਨੇ ਰਾਜ ਕਰਨਾ ਪੰਜਾਬ ਲੁੱਟਣਾ ਇਹ ਸਾਡੇ ਹਿੱਸੇ ਦਾਗਾ ਇਹ ਕਹਿੰਦੇ ਹੁਣ ਸਾਨੂੰ ਲੁੱਟ ਲੈਣ ਦਿਓ ਜੀ ਭਗਵੰਤ ਮਾਨ ਕਿਉਂ ਆ ਗਿਆ ਜੀ ਇਹ ਗੱਲਾਂ ਨੂੰ ਬਹੁਤ ਡੂੰਗੀ ਤਰ੍ਹਾਂ ਸੋਚਣ ਦੀ ਲੋੜ ਹੈ ਸਾਡੇ ਪੰਜਾਬ ਵਾਲੇ ਨੌਜਵਾਨ ਸਾਡੀਆਂ ਮਾਮਾਂ ਭੈਣਾਂ ਤੇ ਸਾਡੇ ਬਿਰਗ ਬੱਚਿਆਂ ਨੂੰ ਇਹ ਗੱਲ ਆਮ ਨਹੀਂ ਹੋ ਸਕਦੀ ਕਿਉਂਕਿ ਜਿਹੜੇ ਲੋਕਾਂ ਨੇ 25 ਸਾਲ ਤੱਕ ਇੱਥੇ ਰਾਜ ਕੀਤਾ ਪੰਜਾਬ ਦਾ ਰੁੱਖ ਨਹੀਂ ਬਦਲ ਸਕੇ ਸਗੋਂ ਪੰਜਾਬ ਦੀ ਕੌਮ ਦੇ ਨਾਲ ਛੜੇ ਆਮ ਠੱਕਾ ਹੋਇਆ ਲੋਕ ਮਾਰੇ ਗਏ ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਉਹ ਬਾਦਲ ਚਾਹੋ ਦਲਾਲ ਇਹ ਲੋਕ ਕੀ ਦੇ ਸਕਦੇ ਆ ਪੰਜਾਬ ਨੂੰ ਇਹ ਪੰਜਾਬ ਨੂੰ ਮਾਰ ਸਕਦੇ ਨੇ ਤੇ ਲੋਕਾਂ ਤੋਂ ਆਪਣਾ ਬਦਲਾ ਲੈ ਸਕਦੇ ਜਿਵੇਂ ਸਰਕਾਰਾਂ ਤੋਂ ਹੁਣ ਭਗਵੰਤ ਮਾਨ ਨੂੰ ਕਹਿ ਰਹੇ ਨੇ ਕਹਿੰਦੇ ਜੇ ਸਾਡੀ ਸਰਕਾਰ ਆ ਗਈ ਪਤਾ ਨਹੀਂ ਕਿੱਥੇ ਸਿੱਟਾਂਗੇ ਨਾਲੇ ਪ੍ਰਸ਼ਾਸਨ ਨੂੰ ਕਹਿੰਦੇ ਛਰੇ ਆ ਤੇ ਫਿਰ ਉਹ ਇਹ ਕੌਣ ਹੁੰਦੇ ਆ ਭਾਈ ਇਹ ਪੰਜਾਬ ਦੀ ਜਨਤਾ ਤਾਂ ਇਹ ਕਰਦੀ ਐ ਇਹ ਭੁੱਲ ਜਾਂਦੇ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਹਾਰ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ